ਦੀ ਗੱਲ ਤਾਂ ਇਹ ਹੈ ਕਿ ਜਦੋਂ ਦੇਣਗੇ ਉਦੋਂ ਗੱਲ ਕਰਾਂਗੇ। ਅੱਜ ਵੀ ਹੈ ਕਿ 200 ਯੂਨਿਟ ਜਿਹਨੂੰ ਬਿਜਲੀ ਮਾਫ ਸੀ, ਉਹਨੂੰ 300 ਕਰ ਦਿੱਤੀ ਗਈ ਹੈ, ਯਾਨੀ ਕਿ 1 ਕਿਲੋਵਾਟ ਵਾਲੇ ਵਿਅਕਤੀ, ਸਾਢੇ ਕੁ 22 ਲੱਖ ਪਰਿਵਾਰ ਪੰਜਾਬ ਦੇ ਵਿੱਚ ਉਹ ਵਿਅਕਤੀ ਹੈ ਜਿਨ੍ਹਾਂ ਨੂੰ ਕਾਂਗਰਸ ਪਾਰਟੀ 200 ਦਿੰਦੀ ਸੀ, ਇਹਨਾਂ ਨੇ 300 ਕਰ ਦਿੱਤੀ ਗਈ ਹੈ। ਔਰ ਇਹ ਵੀ ਕਿਹਾ ਕਿ 2 ਮਹੀਨਿਆਂ ਦਾ 600 ਦੂਜਾ ਮਾਫ ਹੋ ਕੇ ਤੇ ਉਹ ਪੈਸੇ ਲੱਗਣਗੇ। ਲੇਕਿਨ ਕੀ ਜੋ ਅਸੀਂ ਬਿਜਲੀ ਸਸਤੀ ਕਰਕੇ ਗਏ ਸਾਂ, 7 ਕਿਲੋਵਾਟ ਤੋਂ ਨੀਚੇ ਵਾਲੇ ਨੂੰ 3 ਰੁਪਏ ਸਬਸਿਡੀ ਦੇ ਕੇ ਗਏ ਸੀ ਅਸੀਂ ਲੋਕ, ਜਿਹਦੇ ਵਿੱਚ ਮੇਰਾ ਖਿਆਲ ਹੋਰ 50 ਲੱਖ ਪਰਿਵਾਰ ਹੈਗਾ, ਕੀ ਉਹ ਬਿਜਲੀ ਦੇ ਰੇਟ ਵਧਾ ਤਾਂ ਨਹੀਂ ਦਿੱਤੇ ਜਾਣਗੇ? ਮੈਨੂੰ ਸ਼ੰਕਾ ਹੈ, ਔਰ ਮੈਨੂੰ ਸ਼ੰਕਾ ਨਹੀਂ, ਯਕੀਨ ਹੈ, ਕਿਉਂਕਿ ਸਾਨੂੰ ਪਤਾ ਲੱਗ ਹੀ ਜਾਂਦਾ ਹੈ, ਲੇਕਿਨ ਜਿੰਨਾ ਚਿਰ ਉਹ ਖਰੜਾ ਤਿਆਰ ਨਹੀਂ ਹੋ ਜਾਂਦਾ, ਉਹਦੇ ਤੇ ਮੈਂ ਟਿੱਪਣੀ ਨਾ ਕਰਾਂ ਤਾਂ ਬਿਹਤਰ ਹੋਏਗਾ। ਲੇਕਿਨ ਮੈਨੂੰ ਯਕੀਨ ਹੈ, ਔਰ ਜੋ ਇਹਨਾਂ ਨੇ ਰਾਏ ਬਣਾਈ ਹੈ ਉਹ ਇਹ ਬਣਾਈ ਹੈ ਕਿ ਉਹ ਜਿਹੜੀ 3 ਰੁਪਏ ਬਿਜਲੀ ਅਸੀਂ ਸਸਤੀ ਕਰਕੇ ਗਏ ਹਾਂ, ਉਹਨੂੰ ਉਹ ਸਬਸਿਡੀ ਚੱਕ ਦਿੱਤੀ ਜਾਵੇ। ਉਹ 2400 ਕਰੋੜ ਰੁਪਏ ਦੀ ਸਬਸਿਡੀ ਹੈ। ਇਹ ਜਿਹੜੀ ਅਸੀਂ 200 ਯੂਨਿਟ ਦੇ ਰਹੇ ਹਾਂ ਬਿਜਲੀ, ਇਹ 1700 ਕਰੋੜ ਰੁਪਇਆ ਸਬਸਿਡੀ ਹੈ, ਯਾਨੀ ਲਗਭਗ 4100 ਕਰੋੜ ਰੁਪਏ ਦੀ ਅਸੀਂ ਸਬਸਿਡੀ ਦਿੰਦੇ ਸੀ। 1700 ਵਾਲੀ ਦੀ ਥਾਂ ਤੇ 200 ਕਿਲੋਵਾਟ ਦੇ ਰਹੇ ਹਾਂ ਤਾਂ 1700 ਕਰੋੜ ਰੁਪਏ ਦੀ ਸਬਸਿਡੀ ਹੈ। 100 ਕਿਲੋਵਾਟ ਦੀ ਹੋਰ ਲਾ ਲਓ, ਕਿੰਨੇ ਕਰੋੜ ਹੋਊਗੀ? 2400 ਕਰੋੜ। ਜਿਹੜੀ 3 ਰੁਪਏ ਅਸੀਂ ਬਿਜਲੀ ਸਸਤੀ ਦਿੱਤੀ ਸੀ, ਉਹ ਤੋਂ 2400 ਕਰੋੜ ਰੁਪਇਆ ਸਬਸਿਡੀ ਕਾਂਗਰਸ ਪਾਰਟੀ ਦੇ ਰਹੀ ਸੀ, ਉਹ ਚੱਕ ਦਿੱਤੀ ਗਈ ਹੈ, ਚੱਕ ਦੇਣਗੇ ਜਾਣ। ਅਗਰ ਤਾਂ ਇਸ ਤਰ੍ਹਾਂ ਕਰਦੇ ਆ ਤਾਂ ਮੈਨੂੰ ਲੱਗਦਾ ਇਹਦਾ ਕੋਈ ਫਾਇਦਾ ਹੋਣ ਵਾਲਾ ਨਹੀਂ, ਨੁਕਸਾਨ ਹੈ। ਅਗਰ ਉਹ 2400 ਕਰੋੜ ਦੀ ਸਬਸਿਡੀ, 3 ਰੁਪਏ ਜਿਹੜੀ ਸਬਸਿਡੀ 7 ਕਿਲੋਵਾਟ ਵਾਲੇ ਨੂੰ ਦੇ ਰਹੇ ਹਾਂ ਅਸੀਂ ਲੋਕ, ਜਿਹੜੀ ਦਿੱਤੀ ਸੀ ਕਾਂਗਰਸ, ਅਸੀਂ ਅਗਰ ਉਹ ਬਰਕਰਾਰ ਰੱਖਦੇ ਤਾਂ ਫੇਰ ਨੈਚੁਰਲੀ ਉਹਨਾਂ ਨੂੰ ਸ਼ਾਬਾਸ਼ ਵੀ ਦੇਵਾਂਗੇ ਵੀ ਤੁਸੀਂ ਇਸ ਤੋਂ ਬਿਨਾ 100 ਯੂਨਿਟ ਬਿਜਲੀ ਹੋਰ ਵਾਧੂ ਦੇਣ ਦਾ ਫੈਸਲਾ ਕੀਤਾ, ਤੁਹਾਡਾ ਧੰਨਵਾਦ। ਸੋ ਇਹ ਜੁਲਾਈ ਨੂੰ ਪਤਾ ਲੱਗੇਗਾ।
ਭਗਵੰਤ ਮਾਨ ਜੀ 2 ਦਿਨ ਪਹਿਲਾਂ ਜਲੰਧਰ ਆਏ, ਇੱਕ ਉਹਨਾਂ ਨੇ ਤੰਜ ਵੀ ਕੱਸਿਆ ਇੱਕ ਤਰ੍ਹਾਂ ਦਾ ਪ੍ਰਗਟ ਸਿੰਘ ਹੋਣਾ ਨੂੰ ਕਹਿ ਕੇ ਕਿ ਜਿਹੜੀ ਗੱਡੀ ਵਾਪਸ ਲਿਆ ਦਿੱਤੀ ਹੈ। ਇਹ ਸਿਰਫ ਤੰਜ ਹੀ ਸੀ ਕਿ ਬਾਕੀ ਜਿਹੜੇ ਵੀ ਵਿਧਾਇਕ ਨੇ ਕਾਂਗਰਸ, ਉਹਨਾਂ ਨੂੰ ਵੀ ਇਹ ਮੈਸੇਜ ਦਿੱਤਾ ਹੈ?
ਯਾਰ, ਪਤਾ ਨਹੀਂ ਕੀ ਕਹਿੰਦੇ ਆ, ਕਈ ਵਾਰੀ ਮੈਨੂੰ ਸਮਝ ਨਹੀਂ ਆਉਂਦੀ, ਲੇਕਿਨ ਸਾਡੇ ਕੋਲੇ ਵਿਧਾਇਕਾਂ ਕੋਲੇ ਇੱਕ ਇੱਕ ਗੱਡੀ ਹੈ, ਉਹ ਸਾਨੂੰ ਦਿੱਤੀ ਜਾਂਦੀ ਹੈ, ਹੋਰ ਤਾਂ ਸਾਡੇ ਕੋਲ ਕੋਈ ਗੱਡੀ ਨਹੀਂ ਹੈ। ਸਰਕਾਰੀ ਗੱਡੀ ਇੱਕ ਇੱਕ ਹਰ ਵਿਧਾਇਕ ਨੂੰ ਮਿਲਦੀ ਹੈ, ਉਹ ਸਾਨੂੰ ਵੀ ਮਿਲੀ ਹੈ, ਉਹਨਾਂ ਨੂੰ ਵੀ ਮਿਲੀ ਹੈ, ਹੋਰ ਤਾਂ ਕੋਈ ਗੱਡੀ ਨਹੀਂ ਹੈ।
ਲੱਗਦਾ ਨਹੀਂ ਬਿਜਲੀ ਵਾਲੀ ਸਕੀਮ ਨਾਲ ਜਿਹੜਾ ਹੋਰ ਬੋਝ ਵਧੂਗਾ, ਕਿਉਂਕਿ ਪਹਿਲਾਂ ਹੀ ਪੰਜਾਬ ਕਰਜ਼ੇ ਵਿੱਚ ਹੈ, ਉੱਧਰ ਸਕੀਮਾਂ ਨਾਲ ਹੋਰ ਕਰਜ਼ਾ ਵਧੂ?
ਚਲੋ, ਕਰਜ਼ੇ ਕੁਰਜ਼ੇ ਤਾਂ ਜੀ ਵਾਧੇ ਹੁੰਦੇ ਆ ਸਰਕਾਰਾਂ ਦੀ ਬਿਹਤਰੀ ਵਾਸਤੇ ਅਗਰ ਤੁਸੀਂ ਕੋਈ ਉਹ ਕਰਦੇ ਆ, ਲੇਕਿਨ ਨਾਲ ਦੀ ਨਾਲ ਰੈਵਨਿਊ ਵੀ ਲਿਆਉਂਦੇ, ਕਿਉਂਕਿ ਕੇਜਰੀਵਾਲ ਸਾਹਿਬ ਨੇ ਇਹ ਗੱਲ ਆਖੀ ਸੀ ਕਿ ਮੈਂ 20% ਤਾਂ ਰਿਸ਼ਵਤਖੋਰੀ ਹੈ ਇਹਨਾਂ ਦੇ ਬਜਟ ਦੇ ਵਿੱਚ, ਮੈਂ ਉੱਥੋਂ ਲਿਆਵਾਂਗਾ 3600 ਕਰੋੜ। ਉਹਨਾਂ ਨੇ ਇਹ ਵੀ ਆਖਿਆ ਸੀ 1000 ਰੁਪਏ ਦੀ ਮੈਂ ਟਰਾਲੀ ਦੇਵਾਂਗਾ ਰੇਤ ਦੀ। ਮੈਂ ਇਸ ਕਰਕੇ ਨਹੀਂ ਕਹਿਣਾ ਚਾਹੁੰਦਾ ਕੁਝ ਕਿ ਹਜੇ ਇੱਕ ਮਹੀਨਾ ਹੋਇਆ ਹੈ, let the time come, ਸਮਾਂ ਆਉਣ ਤੇ ਵਿਰੋਧੀ ਧਿਰ ਆਪਦਾ ਫਰਜ਼ ਨਿਭਾਉਂਦੀ ਤੁਹਾਨੂੰ ਨਜ਼ਰ ਆਏਗੀ। ਸਮੇਂ ਤੋਂ ਪਹਿਲਾਂ ਕਈ ਵਾਰੀ ਹੁੰਦਾ ਹੈ, ਤੁਸੀਂ ਸੁਣੋ ਸੁਣੋ, ਸਮੇਂ ਤੋਂ ਪਹਿਲਾਂ ਕਈ ਵਾਰੀ ਜਨਤਾ ਵੀ ਕਹਿੰਦੀ ਹੈ ਕਿ ਸ਼ਾਇਦ ਟਾਈਮ ਦੇਣਾ ਚਾਹੀਦਾ, ਹਰ ਵਿਅਕਤੀ ਨੂੰ ਪਰਫਾਰਮ ਕਰਨ ਦਾ ਟਾਈਮ ਦੇਣਾ ਚਾਹੀਦਾ।
1 ਲੱਖ ਹਜ਼ਾਰ ਕਰੋੜ ਦਾ ਕਰਜ਼ਾ ਜੀ।